ਨਜ਼ਾਰੇ ਲੈਂਦਾ ਫਿਰਦਾ ਐਮਐਲ, ਉਹਨੇ ਕਰਨਾ ਕੀ ਇੱਥੇ? ਮਰਨ ਤੋਂ ਮਰਦਾ ਬੰਦਾ ਕੋਈ, ਉਹਨੂੰ ਮਤਲਬ ਹੀ ਕੋਈ ਕਿਸੇ ਨਾਲ। ਕੁੱਤੇ ਹਮਜਾ ਕੁੱਤੇ ਕਹਿੰਦੇ ਗੱਟੀ ਦੇ ਕੁੱਤੇ ਨਹੀਂ ਹਟਦੀ ਵੇਖਕੋਟ ਆ, ਕੁੱਤੇ ਨੂੰ ਛੱਡ ਕੇ ਜਾਂਦੀ ਵੀ ਕੁੱਤੇ ਕੇ ਲੈ ਜਾਓ ਵੀ ਵੇਖਕੋਟ।
ਪੁਲ ਬੰਦ ਹੈ, ਉਹ ਵੇਖ ਉਧਰ ਵੀ ਪਾਣੀ, ਉਹ ਸੜਕ ਹੈ, ਇੱਧਰ ਵੀ ਪਾਣੀ, ਉਹ ਜਿਹੜਾ ਟਰੈਕਟਰ ਫਸਿਆ ਖੜਾ ਹੈ, ਉੱਥੋਂ ਬੀਬੀਆਂ ਗਈਆਂ ਲੱਖ ਲੱਖ ਜਿੱਡੇ ਪਾਣੀ 'ਚ, ਉਹ ਵੀ ਸੜਕ ਹੈ। ਤੇ ਜਿਹੜਾ ਪੁਲ ਇਸ ਕੰਮ ਲਈ ਬਣਾਇਆ ਹੈ, ਇਹ ਬੰਦ ਹੈ, ਆ ਸੁੱਕਾ ਹੈ। ਤੇ ਆ ਵੇਖ ਲਾ, ਆ ਸਾਰੀ ਗੱਬ। ਤੇ ਮੁੱਖ ਮੰਤਰੀ ਸਾਹਿਬ ਆਏ, ਇੰਨਾ ਕੁ ਸਾਫ਼ ਹੋਇਆ। ਉਹਨਾਂ ਦੇ ਯਾਰ ਹੈਲੀਕਾਪਟਰ ਹੀ ਰਖਵਾ ਲੈਂਦੇ, ਕਹਿ ਦਿੰਦੇ ਵੱਢ ਬੁੱਢੀ ਦੇਵੇ।
ਮੈਂ ਚਲਾ ਚਲਾ ਦੇ ਦੇਸੀ ਬੇਤ ਸਾਰੀ ਤੋੜ ਲਈ। ਇੱਥੇ ਚਲਾਉਂਦਾ ਰਿਹਾ, ਮੈਨੂੰ ਸਾਰਾ ਪੰਜਾਹ ਲੀਟਰ ਤੇਲ ਦਿੱਤਾ ਪ੍ਰਸ਼ਾਸਨ ਨੇ, ਤੇ ਮੈਂ ਚਲਾ ਚਲਾ ਤੇ ਪੱਲੋ ਦੋ ਤਿੰਨ ਸੌ ਲੀਟਰ ਬਾਲਿਆ ਹੀ, ਅੱਗੇ ਮਰੇ ਪਏ। ਤੇ ਹੁਣ ਮੈਂ ਘਰੇ ਅੱਕਦੇ ਮੈਂ ਰੋਕਤੀ, ਮੇਰੀ ਆਪ ਦੀ ਜ਼ਮੀਨ ਨੂੰ ਢਾਹ ਲੱਗਣ ਲੱਗ ਪਈ। ਹੁਣ ਕੀ ਕਰੀਏ ਅਸੀਂ? ਕਿੰਨੀ ਕੁ ਕਲਾਲੀ ਕੱਢੀਏ? ਦਸ ਦਿਨ ਚਲਾਈ ਰੱਖੀ ਲਗਾਤਾਰ।
ਇਹ ਪਰ ਤੁਹਾਡਾ ਕੰਮ ਤਾਂ ਹੈ ਹੀ ਨਹੀਂ, ਤੁਸੀਂ ਕਰੀ ਜਾਂਦੇ ਹੋ।
ਪ੍ਰਸ਼ਾਸਨ ਨੇ ਭੇਜਿਆ ਹੀ ਨਹੀਂ ਕੁਝ ਵੀ, ਸਾਨੂੰ ਤਾਂ ਕਰਨਾ ਹੀ ਪੈਣਾ ਹੈ ਪਿੰਡ ਵਾਸਤੇ।
ਮਿਲਿਆ ਤੇਈ ਚ ਕੁਝ ਮਿਲਿਆ? ਤੇਈ ਤੂਈ ਚ ਹੈ?
ਕੁਛ ਨਹੀਂ ਮਿਲਿਆ। ਕੁਛ ਨਹੀਂ ਮਿਲਿਆ।
ਮੁੱਖ ਮੰਤਰੀ ਨੂੰ ਕਹਿ ਦੇਣਾ ਸੀ ਇਹ ਸਾਫ਼ ਕਰ ਦੋ।
ਮੁੱਖ ਮੰਤਰੀ ਲੰਘ ਹੀ ਉੱਥੋਂ ਹੀ ਪਰਾਂ ਨੂੰ ਗਿਆ ਵੀ ਪਿੰਡ ਦਾ ਉਹਨੇ ਸ਼ਕਲ ਹੀ ਨਹੀਂ ਸਾਡੀ ਵੇਖੀ।
ਵੇਖੀ ਥੋੜੀ ਸ਼ਕਲ?
ਬਿਲਕੁਲ।
ਕਿਉਂ ਮਾੜੇ ਲੱਗਦੇ ਹੋ? ਵੋਟਾਂ ਸੌਖੀਆਂ ਲੱਗੀਆਂ?
ਹਾਂ, ਵੋਟਾਂ ਹੀ ਸੌਖੀਆਂ ਨੇ।
ਦੋ ਹਜ਼ਾਰ ਤੇਈ ਦੇ ਜਿਹੜੀਆਂ ਸੜਕਾਂ ਟੁੱਟੀਆਂ ਨੇ ਸਾਡੀਆਂ ਤਾਂ ਉਹ ਵੀ ਨਹੀਂ ਬਣਾਈਆਂ, ਅਸੀਂ ਤਾਂ ਆਪਦੇ ਕੋਲੋਂ ਬਣਾਈਆਂ ਨੇ। ਬੜਾ ਬੁਰਾ ਹਾਲ ਹੋਇਆ ਵੀ ਇਹਨਾਂ ਨੇ ਕੋਈ ਹਾਂਜੀ ਹਾਂਜੀ, ਦੋ ਹਜ਼ਾਰ ਤੇਈ ਦੀਆਂ।
ਜਿਹੜੀਆਂ ਹੜ੍ਹਾਂ ਕਰਕੇ ਟੁੱਟੀਆਂ ਸੀ। ਤੇਈ ਵਾਲਾ ਕੁਝ ਮਿਲਿਆ ਤੁਹਾਨੂੰ? ਤੇਈ ਚ ਜਿਹੜੇ ਖਰਾਬੇ ਹੋਏ ਸੀ, ਤੇਈ ਚ ਵੀ ਹੜ੍ਹ?
ਕੁਛ ਨਹੀਂ ਮਿਲਾ।
ਇਹ ਚ ਵੀ ਆ ਬੰਦ ਸੀ ਐ?
ਹਾਂ, ਇਹ ਵੀ ਬੰਦ ਸੀ।
ਤੇ ਐਂ ਹੀ ਪਾਣੀ ਸੱਜੇ ਖੱਬੇ ਜਾਂਦਾ ਸੀ।
ਹਾਂ, ਇਹ ਵੀ ਜਾਂਦਾ ਸੀ।
ਯਾਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਆ MLA ਮੁੱਖ ਮੰਤਰੀਆਂ ਨੂੰ? ਆ ਵੇਖ ਆ ਬੀਬੀ ਵਿਚਾਰੀ ਇੱਥੋਂ ਤੱਕ ਭਿੱਜਿਆ, ਆਪਾਂ ਹੀ ਵੇਖ ਲਾ।
ਅਸੀਂ ਤਾਂ ਬੜਾ ਰੁੰਨੇ ਕਰਲਾਏ ਆ, ਬਾਕੀ ਉਹਨਾਂ ਕੀਤਾ ਕਰਾਇਆ ਕੁਛ ਨਹੀਂ।
ਹੁਣ ਅੱਗੇ ਤੋਂ ਜਦੋਂ ਆਉਣਗੇ ਅਗਲੀਆਂ ਵੋਟਾਂ 'ਚ, ਉਹਨਾਂ ਨੂੰ ਕਿਸੇ ਸ਼ਰਾਬ, ਕਿਸੇ ਪੈਸੇ, ਕਿਸੇ ਧੜੇਬੰਦੀ 'ਚ ਨਹੀਂ ਵੋਟ ਪਾਉਣੀ। ਸਿਰਫ ਇਹ ਕਹਿਣਾ ਸਾਫ਼ ਕਰ ਤੇ ਆ ਪੁਲ ਚਲਾ ਤੇ ਉਹ ਸੜਕ ਸਹੀ ਕਰ। ਹੁਣ ਮੈਨੂੰ ਦੱਸੋ, ਜੇ ਪੁਲ ਸਹੀ ਹੁੰਦਾ, ਆ ਟਰੈਕਟਰ ਹੈ ਜੇ ਕਿੰਨੇ ਚਾਰ ਹੋਰ ਖੜੇ ਆ ਉੱਥੇ ਨਾ ਆਉਂਦੇ, ਅੱਗੇ ਨਾ ਜਾਂਦੇ, ਤੁਹਾਨੂੰ ਸਹਾਇਤਾ ਨਾ ਮਿਲਦੀ।
ਗੱਟੀ ਰਾਜੋਕੇ ਦੇ ਇਸ ਵੇਲੇ ਪੁਲ ਤੇ ਖੜੇ ਆ। ਹੁਣ ਤੱਕ ਤਾਂ ਅਸੀਂ ਆਪਦੀ ਜ਼ਿੰਦਗੀ ਐਡੀ ਹੋ ਗਈ, ਹੁਣ ਤੱਕ ਤਾਂ ਇਹੀ ਸੁਣਿਆ ਸੀ ਕਿ ਪੁਲ ਜਿਹੜੇ ਹੁੰਦੇ ਨੇ ਉਹ ਪਾਣੀ ਨੂੰ ਆਰ-ਪਾਰ ਕਰਨ ਦੇ ਲਈ ਹੁੰਦੇ ਨੇ, ਪਰ ਸ਼ਾਇਦ ਬਦਲਾਅ ਦੀ ਸਰਕਾਰ 'ਚ ਪਹਿਲੀ ਵਾਰੀ ਹੋਇਆ ਕਿ ਇੱਥੇ ਸੜਕਾਂ ਪਾਣੀ ਨੂੰ ਆਰ-ਪਾਰ ਕਰਦੀਆਂ ਨੇ, ਪੁਲ ਨਹੀਂ ਕਰਦੇ। ਕਿਉਂ? ਕਿਉਂਕਿ ਪੁਲ ਪੂਰੀ ਤਰ੍ਹਾਂ ਦੇ ਨਾਲ ਸਰਕਾਰਾਂ ਦੀ ਨਲਾਇਕੀਆਂ ਦੀ ਭੇਂਟ ਚੜ ਗਿਆ, ਸਰਕਾਰਾਂ ਦੀਆਂ ਨਾਕਾਮੀਆਂ ਦੀ ਭੇਂਟ ਚੜ ਗਿਆ। ਇਹਦੀ ਸਫਾਈ, ਸਾਫ਼ ਸਫਾਈ ਹੋਣੀ ਚਾਹੀਦੀ ਸੀ। ਜੇਕਰ ਇਹਦੀ ਸਾਫ਼ ਸਫਾਈ ਹੋਈ ਹੁੰਦੀ ਤਾਂ ਗੱਟੀ ਰਾਜੋਕੇ ਪਿੰਡ ਦੇ ਅੱਜ ਜੋ ਹਾਲਾਤ ਨੇ ਉਹ ਸ਼ਾਇਦ ਇਦੋਂ ਬਿਹਤਰ ਹੋਣੇ ਸੀ। ਜਿਵੇਂ ਇਹਨਾਂ ਦਾ ਅੱਜ ਸੰਪਰਕ ਟੁੱਟਿਆ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ। ਵੱਡੀ ਗੱਲ ਇਹ ਆ ਕਿ ਮੁੱਖ ਮੰਤਰੀ ਸਾਹਿਬ ਪਿਛਲੇ ਦਿਨਾਂ 'ਚ ਇਹਨਾਂ ਪਿੰਡਾਂ ਦੇ ਵਿੱਚ, ਇਸ ਏਰੀਏ ਦੇ ਵਿੱਚ ਆ ਕੇ ਗਏ ਨੇ। ਮੁੱਖ ਮੰਤਰੀ ਸਾਹਿਬ ਆਏ, ਹਾਲਾਤ ਉਦੋਂ ਇੰਨੇ ਕੁ ਬਦਲੇ ਕਿ ਥੋੜਾ ਜਿਹਾ ਇਹਦੀ ਸਫਾਈ ਜ਼ਰੂਰ ਕੀਤੀ ਗਈ, ਸੋ ਥੋੜੀ ਜੀ ਸਫਾਈ ਇਹਦੀ ਜ਼ਰੂਰ ਕੀਤੀ ਗਈ, ਪਰ ਜਿਵੇਂ ਹੀ ਮੁੱਖ ਮੰਤਰੀ ਸਾਹਿਬ ਜਾਂਦੇ ਨੇ ਤਾਂ ਉਵੇਂ ਹੀ ਸਫਾਈ ਵਾਲੇ ਵੀ ਜਿਹੜੇ ਆ ਚਲੇ ਜਾਂਦੇ ਨੇ। ਕਿਉਂ? ਕਿਉਂਕਿ ਭਾਈ ਦਿਖਾਉਣਾ ਸੀ ਕਿ ਮੁੱਖ ਮੰਤਰੀ ਸਾਹਿਬ ਆਏ ਨੇ, ਤਾਂ ਕਰਕੇ ਸਾਫ਼ ਸਫਾਈਆਂ ਜਿਹੜੀਆਂ ਇਹਦੀਆਂ ਹੋਈਆਂ ਨੇ। ਬਾਈ ਅਮਤੋਜ ਮੇਰੇ ਨਾਲ ਨੇ, ਪਿੰਡ ਵਾਸੀ। ਬਾਈ ਆ ਪਿੰਡ ਹੀ ਆ ਤੁਹਾਡਾ? ਫਿਰ ਇਹ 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 ਹਾਲਾਤ ਆ ਇਹ ਹਰ ਵਾਰੀ ਹੁੰਦੇ ਤੁਹਾਡੇ?
ਹਾਂ ਹਾਂ।
ਹੈ ਸਾਫ਼ ਸਫਾਈ ਨਹੀਂ ਹੁੰਦੀ ਇਹਦੀ?
ਸਾਫ ਸਫਾਈ ਕਰਤੇ ਹੈਂ ਪਰ ਹੁੰਦੀ ਨਹੀਂ ਸਹੀ।
ਹੁੰਦੀ ਨਹੀਂ ਸਹੀ?
ਹਾਂ ਹਾਂ।
ਤੁਸੀਂ ਕਹਿੰਦੇ ਨਹੀਂ ਜਾ ਕੇ ਪ੍ਰਸ਼ਾਸਨ ਨੂੰ ਵੀ ਇਹ ਕਰੋ ਇਹਦਾ?
ਥੱਲੇ ਅੰਦਰ ਪਿੱਲਰ ਬਣੇ, ਗਾਰਡਰ ਪਾ ਚਾਰ ਚਾਰ ਫੁੱਟ, ਉਹਦੇ ਨਾਲ ਰੁਕਦੀ ਵੀ।
ਆਇਆ ਸੀ ਆਇਆ ਸੀ?
ਮੁੱਖ ਮੰਤਰੀ ਆਇਆ
ਦੱਸ, ਖੁੱਲ ਕੇ ਦੱਸ, ਡਰਦਾ ਕਿਉਂ? ਮੁੱਖ ਮੰਤਰੀ ਆਇਆ ਸੀ? ਆ ਇੱਕ ਮਿੰਟ ਖੜੀ ਯਾਰ, ਆ ਸਾਫ਼ ਨਹੀਂ ਕਰ ਸਕਦਾ ਅਸੀਂ, ਕਰਵਾ ਸਕਦੇ ਹੀ ਆ ਕਾਹਦੇ ਲਈ ਬਣਾਇਆ ਇਹ ਦੱਸ ਕੰਮ?
ਲੱਗਾ ਜੇਸੀਬੀ। ਪਾਣੀ ਹਾਂ ਪਾਣੀ ਲੰਘੇ।
ਪਾਣੀ ਲੰਘੇ? ਉਹ ਕਾਹਦੇ ਲਈ ਬਣਾਇਆ? ਸੜਕ ਬਣੇ, ਤੇ ਪਾਣੀ ਵਾਲਾ ਪਾਣੀ ਤਾਂ ਸੜਕ ਤੋਂ ਲੰਘ ਰਿਹਾ, ਤੇ ਇੱਥੇ ਆ ਆ ਵੇਖ ਲੈ ਗੱਬ ਖੜੀ ਆ ਇੱਥੇ ਹੈ, ਤੇ ਆ ਆ ਪੁਲ ਬੰਦ ਹੈ।
ਸੜਕ ਬਣੇ।
ਹਾਂ।
ਆ ਸਾਹਮਣੇ ਜਸ ਪਾਕਿਸਤਾਨ ਆ, ਉਹ ਸਾਹਮਣੇ ਟਾਵਰ ਆ ਉਹਨਾਂ ਦਾ ਹਨਾ। ਇਹ ਇਹ ਪ- ਪੁਲ ਬੰਦ ਹੈ। ਉਹ ਵੇਖ ਉਧਰ ਵੀ ਪਾਣੀ, ਉਹ ਸੜਕ ਹੈ, ਇੱਧਰ ਵੀ ਪਾਣੀ ਆ, ਉਹ ਜਿਹੜਾ ਟਰੈਕਟਰ ਫਸਿਆ ਖੜਾ ਹੈ।
ਬਿਲਕੁਲ।
ਉੱਥੋਂ ਬੀਬੀਆਂ ਗਈਆਂ ਲੱਖ ਲੱਖ ਜਿੱਡੇ ਪਾਣੀ 'ਚ, ਉਹ ਵੀ ਸੜਕ ਹੈ। ਤੇ ਜਿਹੜਾ ਪੁਲ ਇਸ ਕੰਮ ਲਈ ਬਣਾਇਆ ਹੈ, ਇਹ ਬੰਦ ਹੈ, ਆ ਸੁੱਕਾ ਹੈ। ਤੇ ਆ ਵੇਖ ਲਾ, ਆ ਸਾਰੀ ਗੱਬ ਹੈ, ਤੇ ਮੁੱਖ ਮੰਤਰੀ ਸਾਹਿਬ ਆਏ, ਇੰਨਾ ਕੁ ਸਾਫ਼ ਹੋਇਆ। ਹੁਣ ਉਹ ਜਾ- ਉਹਨਾਂ ਦੇ ਯਾਰ ਹੈਲੀਕਾਪਟਰ ਹੀ ਰਖਵਾ ਲੈਂਦੇ, ਕਹਿ ਦਿੰਦੇ ਵੱਢ ਬੁੱਢੀ ਦੇਵੇ।
ਬਿਲਕੁਲ ਜੀ, ਬਿਲਕੁਲ।
ਇੱਥੇ ਆ ਉਦੋਂ
ਇੱਥੇ ਤੁਹਾਡੇ MLA ਕਿਹੜਾ ਹੈ?
ਬੁੱਲਰ ਸਾਹਿਬ। ਬੁੱਲਰ ਸਾਹਿਬ।
ਉਹ ਬੁੱਲਰ ਸਾਹਿਬ ਜਿਹੜਾ ਵੀ ਆ, ਉਹਨੂੰ ਪੁੱਛਣਾ ਸੀ।
ਉਹ ਭਾਜੀ ਇੱਥੇ ਗੱਟੀ ਨਹੀਂ ਵੜਿਆ ਉਹ
ਬਸ ਪਿੱਛੇ ਜਦੋਂ ਵੋਟਾਂ ਪਾਈਆਂ ਸੀ, ਪਾਈਆਂ ਕਿ ਨਹੀਂ ਉਹਨੂੰ? ਚਲੋ ਦੂਜੇ ਨੂੰ ਪਾਈਆਂ, ਤੁਸੀਂ ਉਹਨਾਂ ਨੂੰ ਕਿਹਾ ਸੀ ਲੈ ਵੀ ਆ ਸੌਰਿਓ ਪੁਲ ਤਾਂ ਚਲਾ ਦਿਓ, ਪਾਣੀ ਥੱਲੇ ਦੀ ਲੰਘ ਜਾਏ।
ਅਸੀਂ ਤਾਂ ਬੜਾ ਰੁੰਨੇ ਕਰਲਾਏ ਆ, ਬਾਕੀ ਉਹਨਾਂ ਕੀਤਾ ਕਰਾਇਆ ਕੁਛ ਨਹੀਂ।
ਹੁਣ ਅੱਗੇ ਤੋਂ ਜਦੋਂ ਆਉਣਗੇ ਅਗਲੀਆਂ ਵੋਟਾਂ 'ਚ, ਉਹਨਾਂ ਨੂੰ ਕਿਸੇ ਸ਼ਰਾਬ, ਕਿਸੇ ਪੈਸੇ, ਕਿਸੇ ਧੜੇਬੰਦੀ 'ਚ ਨਹੀਂ ਵੋਟ ਪਾਉਣੀ।
ਠੀਕ ਹੈ, ਠੀਕ।
ਸਿਰਫ ਇਹ ਕਹਿਣਾ ਸਾਫ਼ ਕਰ ਤੇ ਆ ਪੁਲ ਚਲਾ ਤੇ ਉਹ ਸੜਕ ਸਹੀ ਕਰ।
ਸਾਫ਼ ਕਰ
ਹੁਣ ਮੈਨੂੰ ਦੱਸੋ, ਜੇ ਪੁਲ ਸਹੀ ਹੁੰਦਾ, ਆ ਟਰੈਕਟਰ ਹੈ ਜੇ ਕਿੰਨੇ ਚਾਰ ਹੋਰ ਖੜੇ ਆ, ਉੱਥੇ ਨਾ ਆਉਂਦੇ, ਅੱਗੇ ਨਾ ਜਾਂਦੇ, ਤੁਹਾਨੂੰ ਸਹਾਇਤਾ ਨਾ ਮਿਲਦੀ?
ਮਿਲਦੀ ਮਿਲਦੀ, ਸਹੀ।
ਅਸੀਂ ਤਾਂ ਇੱਥੋਂ ਤੱਕ ਵੀ ਕਹਿ ਰਹੇ ਹਾਂ, ਜਿਹੜੀਆਂ ਤੇ ਦੋ ਹਜ਼ਾਰ ਤੇਈ ਦੇ ਜਿਹੜੀਆਂ ਸੜਕਾਂ ਟੁੱਟੀਆਂ ਨੇ ਸਾਡੀਆਂ ਤਾਂ ਉਹ ਵੀ ਨਹੀਂ ਬਣਾਈਆਂ, ਅਸੀਂ ਤਾਂ ਆਪਦੇ ਕੋਲੋਂ ਬਣਾਈਆਂ ਨੇ। ਬੜਾ ਬੁਰਾ ਹਾਲ ਹੋਇਆ ਵੀ ਇਹਨਾਂ ਨੇ ਕੋਈ ਹਾਂਜੀ ਹਾਂਜੀ, ਦੋ ਹਜ਼ਾਰ ਤੇਈ ਦੀਆਂ।
ਜਿਹੜੀਆਂ ਹੜ੍ਹਾਂ ਕਰਕੇ ਟੁੱਟੀਆਂ ਸੀ? ਹਾਂ, ਹੜ੍ਹਾਂ ਕਰਕੇ ਟੁੱਟੀਆਂ, ਉਹ ਵੀ ਨਹੀਂ ਬਣਾਈਆਂ?
ਉਹ ਵੀ ਇਹਨਾਂ ਨਾ ਨਾ, ਉਹ ਵੀ ਨਹੀਂ ਬਣਾਈਆਂ ਇਹਨਾਂ। ਤੇ ਆ ਵੀ ਇਹਨਾਂ ਨੇ ਸਾਰੇ ਪਿੰਡ ਵਾਲਿਆਂ ਨੇ, ਵੀਰਾਂ ਨੇ ਬੜਿਆਂ ਨੇ ਕਿਹਾ ਸੀ ਵੀ ਕਹਿੰਦੇ ਵੀ ਤੁਸੀਂ
ਉੱਥੋਂ ਤੱਕ ਭਿੱਜੀ ਹੋਈ ਹੈ ਬੀਬੀ। ਆ ਜਾਓ ਬੀਬੀ।
ਹਰ ਰੋਜ਼ ਹਰ ਰੋਜ਼ ਹੀ ਇੱਥੋਂ ਤੋਂ ਹਰ ਰੋਜ਼ ਹੀ ਐਂ ਉਹ ਕਰਨਾ ਪੈਂਦਾ ਹੁਣ ਤਾਂ ਪੁਲ ਤਾਂ ਤੁਹਾਡਾ ਚੱਲਦਾ ਹੀ ਨਹੀਂ।
ਹੋਰ ਕੀ ਕਰੀਏ, ਨਹੀਂ ਵੀਰੇ ਚੱਲਦਾ ਪੁਲ ਤਾਂ ਜਮਾ ਹੀ ਨਹੀਂ ਚੱਲਦਾ, ਤੇ ਅਸੀਂ ਮਸੇ ਲੰਘਣੀਆਂ ਹਾਂ।
ਮਸਾਂ ਹੀ ਲਾਉਂਦੇ ਹੁਣ।
ਹੋਰ ਮਸਾ ਲੰਘਣੀ।
ਇਹ ਤਾਂ ਫਿਰ ਡਰ ਵੀ ਆ ਕਿਤੇ ਵਿੱਚ ਨਾ ਡਿੱਗ ਪਾਉਂਦਾ, ਪਾਣੀ ਬਹੁਤ
ਇਹ ਡਿੱਗਣ ਡਿੱਗ- ਡਿੱਗਦੇ ਡਿੱਗਦੇ ਪਹੁੰਚਨੇ ਆ ਮਸੇ।
ਮਸਾਂ ਹੀ।
ਹਾਂ।
ਜਿਵੇਂ ਹੁਣ ਪਸ਼ੂਆਂ ਦਾ ਚਾਰਾ ਚੂਰਾ ਫਿਰ ਇਹਦੇ ਇਦਾਂ ਹੀ ਲੈ ਕੇ ਆਉਣੇ ਤੇ ਸਾਰੀ ਲੈ ਕੇ ਆਉਣੇ ਹੋ?
ਆਹੋ, ਘਰੇ ਲੈ ਕੇ ਆਉਨੇ ਆ।
ਘਰ ਇਹਦੇ ਸਹਾਰੇ ਲੈ ਕੇ ਆਉਣੇ ਆਹੀ ਉਹਦੇ।
ਹਾਂ। ਹੋਰ ਇਵੇਂ ਹੀ ਲੈ ਕੇ ਆਉਨੇ ਆ ਲੰਘ ਕੇ।
ਮੁੱਖ ਮੰਤਰੀ ਸਾਹਿਬ
ਦੱਸਿਓ ਜੇ, ਆ ਕਾਹਦੇ ਲਈ ਬਣਿਆ ਪੁਲ ਹੈ ਜਿਹੜਾ?
ਪਾਣੀ ਲੰਘਣ ਲਈ ਬਣਿਆ ਇਹ।
ਪਾਣੀ ਲੰਘਣ ਲਈ ਬਣਿਆ ਤੇ ਇੱਥੋਂ ਤਾਂ ਪਾਣੀ ਲੰਘਦਾ ਨਹੀਂ, ਸੜਕ ਉੱਤੋਂ ਦੀ ਲੰਘੀ ਜਾਂਦਾ।
ਹਾਂ। ਆਹੋ, ਇਹ ਪੁਲ ਛੋਟਾ ਬਣਾਇਆ ਇਹਨੇ।
ਨਹੀਂ ਨਹੀਂ, ਆ ਥੱਲੇ ਦੀ ਆਈ ਨੇ ਰੋਕਿਆ ਹੋਇਆ, ਉਹ ਵੇਖੋ ਪਾਣੀ ਨਹੀਂ ਤਾਂ ਸਿੱਧਾ ਆ ਜੇ।
ਆਹੋ, ਇਹ ਰੁਕ ਗਿਆ ਨਾ, ਕਲਾ ਲਈ ਆ ਗਏ।
ਤੇ ਤੁਹਾਡੇ ਮੁੱਖ ਮੰਤਰੀ ਆਇਆ ਸੀ, ਤੁਹਾਨੂੰ ਪਤਾ ਹੈ?
ਸਾਨੂੰ ਪਤਾ ਹੈ, ਉਹ ਚੁੱਪ ਕਰਕੇ ਹਟ ਗਿਆ ਪਿੱਛਾ।
ਨਹੀਂ, ਉਹ ਕਹਿ ਦੇਣਾ ਸੀਗਾ ਵੀ ਆਹ ਭਾਈ ਸਾਫ ਸਫਾਈ ਕਰਾ ਸਾਡੀ, ਕਿ ਮਿਲਣ ਨਹੀਂ ਦਿੱਤਾ?
ਕਹਿਆ ਹੈ, ਲੋਕਾਂ ਨੇ ਬਹੁਤ ਕਹਿਆ ਹੈ।
ਬਹੁਤ ਕਿਹਾ।
ਹਾਂ।
ਤੇਈ ਵਾਲਾ ਕੁਝ ਮਿਲਿਆ ਤੁਹਾਨੂੰ? ਤੇਈ ਚ ਜਿਹੜੇ ਖਰਾਬੇ ਹੋਏ ਸੀ, ਤੇਈ ਚ ਵੀ ਹੜ?
ਕੁਛ ਨਹੀਂ ਮਿਲਾ।
ਹੈ?
ਕੁਛ ਨਹੀਂ ਮਿਲਾ।
ਤੇਈ ਚ ਵੀ ਆ ਬੰਦ ਸੀ ਐਂ, ਤੇਈ ਚ ਐਂ ਬੰਦ ਸੀ।
ਹਾਂ, ਇਹ ਵੀ ਬੰਦ ਸੀ।
ਤੇ ਐਂ ਪਾਣੀ ਸੱਜੇ ਖੱਬੇ ਜਾਂਦਾ ਸੀ।
ਆਹ, ਇਹ ਵੀ ਜਾਂਦਾ ਸੀ।
ਯਾਰ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਆ MLA ਮੁੱਖ ਮੰਤਰੀਆਂ ਨੂੰ?
ਜਮਾ ਨਹੀਂ।
ਆ ਵੇਖ, ਆ ਬੀਬੀ ਵਿਚਾਰੀ ਇੱਥੋਂ ਤੱਕ ਭੇਜਿਆ, ਆਪਾਂ ਹੀ ਵੇਖ ਲੈ।
ਹੋਰ।
ਅੱਗੇ ਵੀ ਆਈ ਐ।
ਆਹੋ।
ਹੱਦ ਕਰ ਛੱਡੀ।
ਮਿਲਿਆ ਤੇਈ ਚ ਕੁਝ ਮਿਲਿਆ ਤੇਈ ਤੂਈ ਚ?
ਕੁਛ ਨਹੀਂ ਮਿਲਿਆ।
ਹੈ?
ਕੁਛ ਨਹੀਂ ਮਿਲਿਆ।
ਮੁੱਖ ਮੰਤਰੀ ਨੂੰ ਕਹਿ ਦੇਣਾ ਸੀ ਇਹ ਸਾਫ਼ ਕਰ ਦੋ।
ਮੁੱਖ ਮੰਤਰੀ ਤਾਂ ਲੰਘ ਗਈ ਉੱਥੋਂ, ਅਸੀਂ ਪਰਾਂ ਨੂੰ ਗਿਆ ਵੀ ਪਿੰਡ ਦਾ ਉਹਨੇ ਸ਼ਕਲ ਹੀ ਨਹੀਂ ਸਾਡੀ ਵੇਖੀ।
ਵੇਖੀ ਨੀ ਥੋੜੀ ਸ਼ਕਲ?
ਬਿਲਕੁਲ ਨਹੀਂ।
ਮਾੜੇ ਲੱਗਦੇ ਹੋ, ਵੋਟਾਂ ਸੌਖੀਆਂ ਲੰਗਾ।
ਹਾਂ, ਵੋਟਾਂ ਹੀ ਸੌਖੀਆਂ ਨੇ। ਆ ਮੁੰਡਾ ਖੜਾ, ਜੇਸੀਬੀ ਉਹਨੇ ਤੋੜ ਲਈ।
ਅੱਛਾ।
ਮੈਂ ਚਲਾ ਚਲਾ ਤੇ ਜੇਸੀਬੀ ਤੇ ਸਾਰੀ ਤੋੜ ਲਈ।
ਅੱਛਾ, ਜੇਸੀਬੀ ਤੋੜ ਇੱਥੇ ਇੱਥੇ ਚਲਾਈ ਸੀ?
ਇੱਥੇ ਚਲਾਉਂਦਾ ਰਿਹਾ, ਮੈਨੂੰ ਸਾਰਾ ਪੰਜਾਹ ਲੀਟਰ ਤੇਲ ਦਿੱਤਾ ਪ੍ਰਸ਼ਾਸਨ ਨੇ ਤੇ ਮੈਂ ਚਲਾ ਚਲਾ ਤੇ ਪੱਲੋਂ ਦੋ ਤਿੰਨ ਸੌ ਲੀਟਰ ਬਾਲਿਆ ਸੀ, ਅੱਗੇ ਮਰੇ ਪਏ, ਠੀਕ ਹੈ, ਤੇ ਹੁਣ ਮੈਂ ਘਰੇ ਅੱਕਦੇ ਮੈਂ ਰੋਕਤੀ, ਮੇਰੀ ਆਪਦੀ ਜ਼ਮੀਨ ਨੂੰ ਢਾਹ ਲੱਗਣ ਲੱਗ ਪਈ।
ਅੱਛਾ।
ਹੋਰ ਹੁਣ ਕੀ ਕਰੀਏ ਅਸੀਂ? ਕਿੰਨੀ ਕੁ ਕਲਾਲੀ ਕੱਢੀਏ? ਦਸ ਦਿਨ ਚਲਾਈ ਰੱਖੀ ਲਗਾਤਾਰ।
ਇਹ ਪਰ ਤੁਹਾਡਾ ਕੰਮ ਤਾਂ ਹੈ ਹੀ ਨਹੀਂ, ਤੁਸੀਂ ਕਰੀ ਜਾਂਦੇ ਹੋ।
ਪ੍ਰਸ਼ਾਸਨ ਨੇ ਭੇਜਿਆ ਹੀ ਨਹੀਂ ਕੁਝ ਵੀ, ਸਾਨੂੰ ਤਾਂ ਕਰਨਾ ਹੀ ਪੈਣਾ ਹੈ ਪਿੰਡ ਵਾਸਤੇ।
ਇਹ ਤਾਂ ਤੁਹਾਡਾ ਕੰਮ ਨਹੀਂ, ਇਹ ਤੁਹਾਨੂੰ ਕਰਨਾ ਪੈਂਦਾ ਪਿੰਡ ਵਾਲੇ।
ਇਹ ਤਾਂ ਅਸੀਂ ਪਿੰਡ ਵਾਲੇ ਕਰਦੇ ਪਏ।
ਅੱਛਾ, ਪ੍ਰਸ਼ਾਸਨ ਕੁਝ ਨਹੀਂ ਕਰਦਾ?
ਨਾ, ਬਿਲਕੁਲ ਨਹੀਂ।
ਫਿਰ MLA MLA ਕਰਦੇ ਹੁੰਦੇ ਇਹੋ ਜਿਹੇ ਕੰਮ, ਆਇਆ MLA?
ਬਿਲਕੁਲ ਨਹੀਂ ਆਈ। ਬੁੜੀ ਆਦੀ ਭੇਜੀ ਫਿਰਦਾ ਤੇ ਬਸ ਆਦੀ ਬੁੜੀ ਭੇਜ।
ਉਹ ਨਜ਼ਾਰੇ ਲੈਂਦਾ ਫਿਰਦਾ ਐਮਐਲ, ਉਹਨੇ ਕਰਨਾ ਕੀ ਇੱਥੇ? ਮਰਨ ਦਾ ਮਰਦਾ ਬੰਦਾ ਕੋਈ, ਉਹਨੂੰ ਮਤਲਬ ਹੀ ਕੋਈ ਕਿਸੇ ਨਾਲ।
ਉਹ ਮਾੜੇ ਮੁੱਟ ਦੇ ਜਾਂਦੀ ਵਾ
ਉਹ ਕੁੱਤੇ ਸਮਝਾ, ਕੁੱਤੇ ਕਹਿੰਦੇ ਗੱਟੀ ਦੇ ਕੁੱਤੇ ਨਾਲ ਹੀ ਹਟਦੀ ਬੇਕੋਟ।
ਇੱਧਰ ਇੱਧਰ ਹਾਂ।
ਉਹ ਕੁੱਤੇ ਸਮਝਦੀ ਬੇਕੋਟ ਵੀ ਕੁੱਤੇ ਕਹਿੰਦੇ, ਕੁੱਤੇ ਅੱਗੇ ਕਿਹਾ ਸੀ ਵੀ ਕੁੱਤੇ ਕਹਿੰਦੇ ਇੱਥੋਂ ਦੇ ਬਾਈ, ਤੂੰ ਬੜੀ ਨਾ ਬਣਾ ਕੇ ਬੈਠ।
ਅੱਛਾ, ਕੁੱਤਿਆਂ
ਆ ਕੁੱਤਿਆਂ ਨੂੰ ਛੱਡ ਕੇ ਜਾਂਦੇ ਵੀ ਕੁੱਤੇ ਕੇ ਲੈ ਜਾਓ ਵੀ ਬੇਕੋਟ।
ਇਹ ਕੁਝ ਕਰਦੇ ਨੇ?
ਹਾਂਜੀ ਹਾਂਜੀ।
ਮਤਲਬ ਲਾਲਚ ਦਿੰਦੇ ਨੇ ਫਿਰ ਤਾਂ, ਬਸ ਲਾਲਚ।
ਲਾਲ ਲਾਲਚ ਬਾਈ ਦਿੰਦੇ ਆ।
ਲਾਲਚ ਦਿੰਦੇ ਆ।
ਹਾਂਜੀ ਹਾਂਜੀ।
ਕਰਦਾ ਕੋਈ ਕੁਛ ਨਹੀਂ?
ਹਾਂਜੀ, ਕਰਦਾ ਕੁਛ ਨਹੀਂ ਕੋਈ।
ਕਰਦਾ ਕੋਈ ਕੁਛ ਨਹੀਂ। ਕਿ ਕਿਹਾ ਕੁਹਾ ਨਹੀਂ ਜਾ ਕੇ ਉਹਦੇ ਕੋਲੇ, MLA ਕੋਲੇ?
ਬਾਈ ਕੁਛ ਨਹੀਂ ਨਾ, ਸਾਡਾ ਹੱਲ ਬਸ ਜ਼ਮੀਨਾਂ ਪੱਕੀਆਂ ਦਾ, ਪੱਕੀਆਂ ਜ਼ਮੀਨਾਂ ਕੀਤੀਆਂ ਜਾਣਾ ਬਾ, ਹੋਰ ਕੋਈ ਸਾਡੇ ਮੁਆਵਜ਼ਾ ਵੀ ਨਾ ਦਿੱਤਾ ਜਾਵੇ ਸਾਨੂੰ, ਪੱਕੀਆਂ ਮਾਲਕੀ ਜ਼ਮੀਨਾਂ ਕਰ ਦੇਣ ਬਸ, ਸਾਨੂੰ ਹੋਰ ਕੁਛ ਨਹੀਂ। ਆਹ
ਮਾਲਕ ਸਾਨੂੰ ਮਾਲਕ ਬਣਾਇਆ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਡੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ, ਭਾਵੇਂ ਪਾਣੀ ਨਾ ਹਰੇਕ ਸਾਲ ਪਾਣੀ ਦੁੰਨੀ ਰੱਖਣ, ਕੋਈ ਚੱਕਰ ਨਹੀਂ।
ਪੰਜ ਪੰਜ ਮਰਲੇ ਦਿੱਤੇ ਨੇ ਜ਼ਮੀਨ ਦੇ, ਪੰਜ ਪੰਜ ਮਰਲੇ। ਯਾਰ ਵੀਡੀਓ ਨਾ ਬਣਾ ਤੂੰ, ਪੰਜ ਪੰਜ ਮਰਲੇ ਜ਼ਮੀਨ ਯਾਰ ਵੀਡੀਓ ਯਾਰ ਪਤਾ ਕੀ ਮੈਂ ਕਮੈਂਟ ਪੜ੍ਹ ਕੇ ਸੁਣਦੇ।
ਜਾਊਗੀ ਭਰਾਵਾ ਤੇਰੀ। ਮੈਂ ਤਾਂ ਕਿਹੜਾ ਮੁੱਖ ਮੰਤਰੀ ਵੀ ਫਿਰ ਗੱਲ ਹੀ ਫਿਰ ਜਾਣੀ ਆ।
ਪੰਜ ਪੰਜ ਮਰਲੇ ਜ਼ਮੀਨ ਦਿੱਤੀ ਜੇ ਵੱਧ ਤੋਂ ਵੱਧ ਸਾਨੂੰ, ਤੇ ਬਾਕੀ ਜਾਂ ਪੱਕੀਆਂ ਜ਼ਮੀਨਾਂ ਕੀਤੀ ਜਾਣ, ਹੋਰ ਕੁਛ ਨਹੀਂ ਚਾਹੀਦਾ।
ਹਾਂ, ਇਹ ਹਾਲਾਤ ਨੇ ਫਿਰ ਇਹਨਾਂ ਲੋਕਾਂ ਦੇ। ਗੱਟੀ ਰਾਜੋ ਕੇ ਪਿੰਡ ਆ, ਇਹ ਹਾਲਾਤ ਨੇ। ਕਹਿੰਦੇ ਨੇ ਕਿ ਪਾਕਿਸਤਾਨ ਦੇ ਨਾਲ ਅਸੀਂ ਲੱਗੇ ਹੋਏ ਹਾਂ, ਹਰ ਦੇ ਨਾਲ ਚੀਜ਼ਾਂ ਸਾਨੂੰ ਸਾਹਮਣਾ ਕਰਨਾ ਪੈਂਦਾ। ਉਹ ਦੇਖੋ ਟਰੈਕਟਰ ਆ ਰਿਹਾ ਸੀ, ਟਰੈਕਟਰ ਨੂੰ ਵੀ ਵਿਚਾਲੇ ਰੋਕਣਾ ਪਿਆ ਕਿਉਂਕਿ ਰਾਹ ਇੰਨਾ ਬਹੁਤ ਜ਼ਿਆਦਾ ਰਾਹ ਖਰਾਬ ਆ, ਉਹ ਅੱਗੋਂ ਆਇਆ ਨਹੀਂ ਜਾਂਦਾ, ਜਿਸ ਦੇ ਕਰਕੇ ਟਰੈਕਟਰ ਵੀ ਉੱਥੇ ਫਸਿਆ। ਹੁਣ ਟਰੈਕਟਰ ਨੂੰ ਉਤਾਰਨਗੇ, ਉਸ ਤੋਂ ਬਾਅਦ ਟਰੈਕਟਰ ਨੂੰ ਅੰਦਰ ਕਰਨਗੇ, ਫਿਰ ਟਰੈਕਟਰ ਨੂੰ ਫਿਰ ਉਹ ਕਰਿਆ ਜਾਊਗਾ। ਦੇਖੋ ਬਹੁਤ ਜ਼ਿਆਦਾ ਰਾਹ ਖਰਾਬ ਆ।